ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਨਾ। ਬਹੁਤ ਵਧੀਆ ਕੰਪੋਜੀਸ਼ਨ ਹੈ, ਨਵੀਂ ਕੰਪੋਜੀਸ਼ਨ ਹੈ ਜੀ। ਅੱਜ ਆਪਾਂ ਇਹ ਸ਼ਬਦ ਮੰਦਰ ਸਪਤਕ ਦੇ ਪੰਜਵੇਂ ਕਾਲੇ ਤੋਂ ਮੇਰੀਆਂ ਭੈਣਾਂ ਤੇ ਬੱਚਿਆਂ ਦੀ ਸਕੇਲ ਤੋਂ ਸ਼ਬਦ ਸਿੱਖਣ ਜਾ ਰਹੇ ਹਾਂ ਜੀ। ਇਸ ਸ਼ਬਦ ਦੀ ਤਾਲ ਬੰਦ ਕਹਿਰਵਾ ਤਾਲ ਹੈ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ, ਰੇ, ਗਾ ਕੋਮਲ, ਮਾ, ਪਾ, ਧਾ ਅਤੇ ਨੀ ਕੋਮਲ। ਨੀ ਸ਼ੁੱਧ ਵੀ ਇਸ ਸ਼ਬਦ ਅੰਦਰ ਸਵਰ ਲੱਗੇਗਾ ਜੀ। ਬਹੁਤ ਵਧੀਆ ਕੰਪੋਜੀਸ਼ਨ ਹੈ। ਪਹਿਲਾਂ ਮੈਂ ਆਪ ਜੀ ਨੂੰ ਅਸਥਾਈ ਅਤੇ ਅੰਤਰਾ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਰਗਮ ਦੇ ਨਾਲ, ਨੋਟੇਸ਼ਨ ਦੇ ਨਾਲ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਵਾਂਗਾ ਜੀ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਤੇਰਾ ਦਿੱਤਾ ਖਾਵਨਾ, ਤੇਰਾ ਦਿੱਤਾ ਖਾਵਨਾ, ਤੂੰ ਦਾਤਾ ਦਾਤਾ ਤੇਰਾ ਦਿੱਤਾ ਖਾਵਨਾ, ਤੇਰਾ ਦਿੱਤਾ ਖਾਵਨਾ, ਤੇਰਾ ਦਿੱਤਾ ਖਾਵਨਾ, ਤੇਰਾ ਦਿੱਤਾ ਖਾਵਨਾ, ਤੇਰਾ ਦਿੱਤਾ ਖਾਵਨਾ। ਤੂੰ ਦਾਤਾ ਦਾਤਾ ਤੇਰਾ ਦਿੱਤਾ ਖਾਵਨਾ, ਤੇਰਾ ਦਿੱਤਾ ਖਾਵਨਾ, ਤੇਰਾ ਦਿੱਤਾ ਖਾਵਨਾ। ਰੈਨ ਦਿਨਸ ਪਰਬਾ ਤੂੰ ਹੀ ਗਾਵਨਾ, ਰੈਨ ਦਿਨਸ ਪਰਬਾ ਰੈਨ ਦਿਨਸ ਪਰਬਾਤ ਤੂੰ ਹੀ ਗਾਵਨਾ। ਜੀ ਜੰਤ ਸਰਬਤ ਨਾਉ ਤੇਰਾ ਧਿਆਵਨਾ। ਜੀ ਜੰਤ ਸਰਬਤ ਨਾਉ ਤੇਰਾ ਧਿਆਵਨਾ। ਤੇਰਾ ਦਿੱਤਾ ਖਾਵਨਾ, ਤੇਰਾ ਦਿੱਤਾ ਖਾਵਨਾ। ਭਗਤ ਜਨਾ ਕੈ ਸੰਗ ਪਾਪ ਗਵਾਵਨਾ। ਭਗਤ ਜਨਾ ਕੈ ਸੰਗ ਪਾਪ ਗਵਾਵਨਾ। ਜਨ ਨਾਨਕ ਸਦ ਬਲਿਹਾਰੈ ਬਲ ਬਲ ਜਾਵਨਾ। ਭਗਤ ਜਨਾ ਕੈ ਸੰਗ ਪਾਪ ਗਵਾਵਨਾ। ਜਨ ਨਾਨਕ ਸਦ ਬਲਿਹਾਰੈ ਬਲ ਬਲ ਜਾਵਨਾ। ਤੇਰਾ ਦਿੱਤਾ ਖਾਵਨਾ, ਤੇਰਾ ਦਿੱਤਾ ਖਾਵਨਾ। ਤੂੰ ਦਾਤਾ ਦਾਤਾ, ਤੇਰਾ ਦਿੱਤਾ ਖਾਵਨਾ, ਤੇਰਾ ਦਿੱਤਾ ਖਾਵਨਾ, ਤੇਰਾ ਦਿੱਤਾ ਖਾਵਨਾ। ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਰਗਮ ਦੇ ਨਾਲ ਸਿੱਖਾਂਗੇ। ਤੇਰਾ ਦਿੱਤਾ ਖਾਵਨਾ, ਤੇਰਾ ਗਾਰੇ ਸਾ, ਤੇਰਾ ਦਿੱਤਾ ਖਾਵਨਾ। ਸਾਰੇ ਗਾ ਪਾ ਗਾ ਪਾ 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 ਦਿੱਤਾ ਖਾਵਨਾ। ਸਾਰੇ ਗਾ ਪਾ ਗਾ ਗਾ ਪਾ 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 ਪਾ।
ਤੂੰ ਦਾ ਤੂੰ ਦਾਤਾ ਦਾਤਾਰ, ਤੂੰ ਦਾਤਾ ਦਾਤਾਰ, ਨੀ ਨੀ ਦਾ ਦਾ ਪਾ ਪਾ ਗਾ ਗਾ ਰੇ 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 ਰੇ, ਤੂੰ ਦਾਤਾ ਦਾਤਾਰ ਤੇਰਾ। ਇੱਥੇ ਇੱਕਦਮ ਸਟਾਪ ਕਰਨਾ ਹੈ। ਤੇਰਾ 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 ਰੇ ਗਾ ਗਾ ਪਾ, ਤੇਰਾ ਦਿੱਤਾ ਖਾਵਨਾ, ਰੇ ਗਾ ਗਾ ਪਾ ਗਾ ਰੇ ਸਾ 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 ਸਾ। ਅਗਲੀ ਲਾਈਨ, ਤੇਰਾ ਦਿੱਤਾ ਖਾਵਨਾ, ਰੇ ਸਾ ਨੀ ਰੇ ਗਾ ਗਾ ਰੇ ਸਾ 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 ਸਾ, ਤੇਰਾ ਰੇ ਸਾ ਨੀ ਰੇ ਗਾ ਰੇ ਸਾ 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 ਸਾ, ਤੇਰਾ ਦਿੱਤਾ ਖਾਵਨਾ। ਇਹ ਅਸਥਾਈ ਹੈ ਅਤੇ ਉਸ ਦੀ ਸਰਗਮ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਅੰਤਰਾ ਸਿੱਖਾਂਗੇ। ਰੈਨ ਦਿਨਸ ਪਰਬਾਤ, ਰੈਨ ਦਿਨਸ ਰੈਨ ਦਿਨਸ ਪਰ, ਰੈਨ ਦਿਨਸ ਪਰਬਾਤ, ਸਾ ਸਾ ਨੀ ਨੀ ਦਾ ਦਾ ਪਾ ਮਾ ਗਾ ਪਾ ਮਾ ਗਾ, ਰੈਨ ਦਿਨਸ ਪਰਬਾਤ, ਪਰਬਾਤ, ਸਾ ਸਾ ਨੀ ਨੀ ਦਾ ਦਾ ਪਾ ਪਾ, ਸਾ ਸਾ ਨੀ ਨੀ ਦਾ ਦਾ ਪਾ ਮਾ ਗਾ ਪਾ ਮਾ ਗਾ, ਰੈਨ ਦਿਨਸ ਪਰਬਾਤ, ਸਾ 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 ਨੀ ਨੀ ਦਾ ਦਾ ਪਾ ਮਾ ਗਾ ਪਾ ਮਾ ਗਾ। ਤੂੰ ਹੀ ਤੂੰ ਹੀ ਗਾਵਨਾ, ਤੂੰ ਹੀ ਗਾ ਮਾ ਪਾ ਨੀ ਦਾ ਪਾ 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 ਪਾ, ਤੂੰ ਹੀ ਤੂੰ ਹੀ ਗਾਵਨਾ, ਗਾ ਮਾ ਪਾ ਨੀ ਦਾ ਪਾ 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 ਪਾ। ਅਗਲੀ ਲਾਈਨ, ਜੀ ਜੰਤ ਸਰਬਤ ਨਾਉ ਤੇਰਾ ਧਿਆਵਨਾ। ਉਹੀ ਸਰਗਮ ਆਏਗੀ ਜੋ ਪਹਿਲੀ ਲਾਈਨ ਤੇ ਲੱਗੀ ਸੀ। ਜੀ ਜੰਤ ਸਰਬਤ ਨਾਉ ਤੇਰਾ ਧਿਆਵਨਾ। ਫਿਰ ਅਸਥਾਈ ਵੱਲ ਨੂੰ ਜਦੋਂ ਆਉਣਾ ਹੈ, ਨਾਉ ਤੇਰਾ ਧਿਆਵਨਾ, ਨਾਉ ਤੇਰਾ ਧਿਆਵ ਧਿਆਵਨਾ, ਦਾ ਪ ਪ ਦਾ ਪ ਦਾ ਪ ਗ ਰੇ ਗ ਰੇ ਸਾ, ਧਿਆਵਨਾ, ਦਾ ਪ ਦਾ ਪ ਗ ਰੇ ਗ ਰੇ ਸਾ, ਤੇਰਾ, ਫਿਰ ਅਸਥਾਈ, ਤੇਰਾ ਦਿੱਤਾ ਖਾਵਨਾ। ਇਹ ਪਹਿਲਾ ਅੰਤਰਾ ਹੈ। ਹੁਣ ਆਪਾਂ ਨੈਕਸਟ ਅੰਤਰਾ ਸਿੱਖਾਂਗੇ। ਭਗਤ ਜਨਾ ਕੈ ਸੰਗ, ਭਗਤ ਜਨਾ ਕੈ, ਭਗਤ ਜਨਾ ਕੈ ਸੰਗ, ਪਾਪ ਗਵਾਵਨਾ। ਜਨ ਨਾਨਕ ਸਦ ਬਲਿਹਾਰੈ, ਬਲ ਬਲ ਜਾਵਨਾ। ਤੇਰਾ ਦਿੱਤਾ ਖਾਵਨਾ, ਤੇਰਾ ਦਿੱਤਾ ਖਾਵਨਾ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਨਾ, ਤੇਰਾ ਦਿੱਤਾ ਖਾਵਨਾ, ਤੇਰਾ ਦਿੱਤਾ ਖਾਵਨਾ। ਹਮ ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਇਆ, ਆਪ ਜੀ ਨੂੰ ਉਸ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਅੱਗੇ ਤੋਂ ਸਮਾਪਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।